ਕਮੀ ਤਾਂ ਬਹੁਤ ਹੈ। ਕਮੀ ਦਾ ਕਾਰਨ ਕੀ ਆ? ਅਸੀਂ ਲੋਕ ਸਿਰਫ ਤੇ ਸਿਰਫ ਸੋਸ਼ਲ media ਵਿੱਚ ਫੋਟੋਆਂ ਪਾਉਣ ਜੋਗੇ ਰਹਿ ਗਏ ਆ ਤੇ ਕੰਮ ਅਸੀਂ ਕਰਦੇ ਆ ਇੱਕ ਪੈਸੇ ਦਾ ਨਹੀਂ, ਫੋਟੋ ਫੋਟੋ ਪਾਉਂਦੇ ਜਿਵੇਂ ਅਸੀਂ ਬਹੁਤ ਵੱਡੇ ਕਾਰਨਾਮੇ ਮੱਲਾਂ ਮਾਰ ਲਈਆਂ।
ਹੂੰ
ਜਿਹੜਾ ਸਾਨੂੰ ਬਣਨਾ ਪੈਣਾ ਗੁਰੂ ਨਾਨਕ ਦੇ ਘਰ ਦਾ ਸੱਚਾ ਮਿਸ਼ਨਰੀ।
ਹੂੰ
ਮਿਸ਼ਨਰੀ ਦਾ ਅਰਥ ਇਹ ਨਹੀਂ ਹੈ ਵੀ ਜਿਹੜਾ ਕਿਸੇ ਕਾਲਜ ਤੋਂ ਪੜ੍ਹ ਕੇ ਆਇਆ ਮਿਸ਼ਨਰੀ ਹੁੰਦਾ। ਸਿਵਾਏ ਇੱਕ ਦੂਜੇ ਦੇ ਟੰਗਾਂ ਖਿੱਚਣ ਦੇ, ਸਿਵਾਏ ਇੱਕ ਦੂਜੇ ਨਾਲ ਝਗੜਾ ਕਰਨ ਦੇ ਤੇ ਨਿੱਕੀ ਨਿੱਕੀ ਗੱਲਾਂ ਪਿੱਛੇ ਲੜਾਈਆਂ ਕਰਨ ਦੇ, ਅਸੀਂ ਇੱਕ ਬਰੋਡ, ਸਾਡਾ ਸਿੱਖੀ ਦਾ ਘਰ ਬਹੁਤ ਵੱਡਾ ਤੇ ਉਹਨੂੰ ਬਰੋਡਲੀ ਅਸੀਂ ਸੋਚੀਏ। ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਸਾਰੀ ਦੁਨੀਆ ਲਈ ਸੀਗਾ, ਕੋਈ ਇੱਕ ਖਿੱਤੇ ਲਈ ਨਹੀਂ, ਕੋਈ ਇੱਕ ਰੇਸ ਲਈ ਨਹੀਂ ਹੈ। ਸੇ ਜੇ ਕੋਈ ਸਿੰਘ ਸਜੂ, ਆਪਦੇ ਆਪ ਸਜੂਗਾ। ਅਸੀਂ ਬਹੁਤ ਜ਼ਿਆਦਾ ਮਰਜ਼ਾਦਾਵਾਂ ਤੇ ਫਲਾਨੀਆਂ ਜਿਹੜੀਆਂ ਆਪਣੀਆਂ ਲਾਈਨਾਂ ਡਰਾਅ ਕਰ ਰਹੇ ਹਾਂ, ਇਹ ਲਾਈਨਾਂ ਤੋਂ ਹਟੋ। ਉਸ ਅਸੀਂ ਜਿਹੜੇ ਸੋ ਕਾਲਡ ਅਸੀਂ ਠੇਕੇਦਾਰ ਬਣੇ ਆ ਸਿੱਖਾਂ ਦੇ, ਸਾਤੋਂ ਵੀ ਵੱਧ ਉਹ ਸਿੱਖੀ ਦੀ ਸਿੱਖਾਂ ਦਾ ਸਿੱਖੀ ਦਾ ਗਿਆਨ ਉਹਨਾਂ ਵਿੱਚ ਆ ਸਕਦਾ ਤੇ ਉਹ ਗੁਰਮੁਖੀ ਨੂੰ ਬਹੁਤ ਜਲਦੀ ਗ੍ਰੈਬ ਕਰਦੇ ਆ। ਤੇ ਮੈਨੂੰ ਲੱਗਦਾ ਵੀ punjab ਵਾਲੇ ਬੱਚੇ ਵੀ ਉਨੀ ਜਲਦੀ ਗ੍ਰੈਬ ਨਹੀਂ ਕਰ ਸਕਣਗੇ। ਇਹਨਾਂ ਦੇ punjab ਵਾਲੇ ਦੇ ਲੋਕਾਂ ਦੇ, ਆਮ ਲੋਕਾਂ ਦੀ ਮਦਰ ਟੰਗ, ਮਾਤ ਭਾਸ਼ਾ ਪੰਜਾਬੀ ਹੈ, ਪਰ ਉਹਦੇ ਬਾਵਜੂਦ ਵੀ ਉਹ ਪੰਜਾਬੀ ਵਿੱਚ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਪੰਜਾਬੀ ਦਾ, ਗੁਰਮੁਖੀ ਦਾ ਅੱਖਰੀ ਗਿਆਨ ਉਹਨਾਂ ਕੋਲ ਹੈ ਨਹੀਂ। ਵਾਕਈ ਤੁਸੀਂ ਕੋਈ ਕੰਮ ਕਰਨਾ ਤੇ ਉਹਨਾਂ ਉੱਪਰ ਕੰਮ ਕਰੋ ਤੇ ਉਹ ਬਹੁਤ ਜ਼ਿਆਦਾ ਪਿਆਰੇ ਸਿੱਖ ਨੇ।
Singh Sabha T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸੰਦੀਪ ਸਿੰਘ। ਸਾਡੀ ਇਹ ਤਰਾਸਦੀ ਰਹੀ ਹੈ ਕਿ ਅਸੀਂ punjab ਤੋਂ ਬਾਹਰ ਰਹਿੰਦੇ ਸਿੱਖਾਂ ਨੂੰ ਉਹਨਾਂ ਦਾ ਬਣਦਾ ਮਾਣ ਸਤਿਕਾਰ ਨਹੀਂ ਦੇ ਪਾਏ ਤੇ ਉਹਨਾਂ ਨਾਲ ਲਗਾਤਾਰ ਭੇਦਭਾਵ ਕਰਦੇ ਰਹੇ ਤੇ ਉਹਨਾਂ ਬਾਰੇ ਪੁਖਤਾ ਜਾਣਕਾਰੀ ਤੇ ਜੋ ਬਣਦੀ ਸੀ ਉਹ ਵੀ ਸਾਡੇ ਤੱਕ ਨਹੀਂ ਪਹੁੰਚ ਸਕੀ। ਪਰ ਇਸੇ ਦੇ ਤਹਿਤ ਆਪਣੀ ਨਵੀਂ ਕਿਤਾਬ ਨੂੰ ਸਾਡੇ ਵਿੱਚ ਲੈ ਕੇ ਆਏ ਨੇ Jagmohan Singh Gill ਜੀ, ਜੋ ਕਿ ਉੱਘੇ ਲੇਖਕ ਨੇ ਤੇ ਉਹਨਾਂ ਦੇ ਆਰਟੀਕਲ ਆਪਣੇ ਵਿਸ਼ੇ ਪ੍ਰਤੀ ਛਪਦੇ ਰਹਿੰਦੇ ਨੇ, ਤੇ ਅੱਜ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਦੀ ਕਿਤਾਬ ਬਾਰੇ ਜਾਣਕਾਰੀ ਲਵਾਂਗੇ। Jagmohan Singh Gill ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਈ ਖਾਲਸਾ ਜੀ ਫਤਿਹ ਸਾਰੇ ਦਰਸ਼ਕਾਂ ਨੂੰ।
ਫਾਈਵ।
ਤੇ
ਸਭ ਤੋਂ ਪਹਿਲਾ ਸਵਾਲ ਮੇਰੇ ਇਹ ਹੈ ਜੀ ਕਿ ਇਹ ਜੋ ਤੁਸੀਂ ਕਿਤਾਬ ਲਿਖੀ ਹੈ punjab ਤੋਂ ਬਾਹਰ ਰਹਿੰਦੇ ਸਿੱਖਾਂ ਬਾਰੇ, ਇਹ ਕਿਤਾਬ ਲਿਖਣ ਲਈ ਤੁਹਾਨੂੰ ਸਭ ਤੋਂ ਵੱਧ ਮੋਟੀਵੇਟ ਕਿਸ ਸੋਚ ਨੇ ਜਾਂ ਕਿਸ ਚੀਜ਼ ਨੇ ਤੁਹਾਨੂੰ, ਕਿਸ ਕੋਰ ਮੋਟੀਵੇਸ਼ਨ ਕੀ ਸੀ ਕਿ ਤੁਸੀਂ ਇਸ ਕਿਤਾਬ ਵੱਲ ਪ੍ਰੇਰਿਤ ਹੋ, ਤੁਸੀਂ ਲਿਖਿਆ ਇਹ ਸਭ ਕੁਝ?
ਹਾਂਜੀ ਹਾਂਜੀ, ਜਿਸ ਤਰ੍ਹਾਂ ਤੁਸੀਂ ਮੋਟੀਵੇਸ਼ਨ ਦੀ ਗੱਲ ਕਰ ਰਹੇ ਹੋ, ਮੈਂ ਛੋਟੇ ਹੁੰਦੇ ਤੋਂ ਹੀ ਕਲਕੱਤੇ ਵਿੱਚ ਮੈਂ ਜੰਮਿਆ ਪੜ੍ਹਿਆ ਤੇ ਉੱਥੇ ਇੱਕ ਸਿੱਖਾਂ ਦੀ ਆਬਾਦੀ ਹੈ ਜਿਹੜੇ ਮਤਲਬ punjab ਦੇ ਸਿੱਖਾਂ ਤੋਂ ਕੁਛ ਡਰੈਸ ਵਾਈਜ਼ ਜਾਂ ਕੁਛ ਚਿਹਰੇ ਵਾਈਜ਼ ਫਰਕ ਹੈ ਤੇ ਲਿੰਗੁਇਸਟਿਕ ਵੇ ਦਾ ਵੀ।
ਜੀ। ਹੂੰ ਜੀ। ਜੀ।
ਤੇ ਉਹਨਾਂ ਬਾਰੇ ਮੈਂ ਬਚਪਨ ਦੇ ਵਿੱਚ ਮੇਰੀ ਜਿਗਿਆਸਾ ਹੁੰਦੀ ਸੀ ਤੇ ਉਦੋਂ ਪਤਾ ਲੱਗਦਾ ਸੀ ਪਿਤਾ ਜੀ ਤੋਂ ਵੀ ਵੀ ਇਹ ਪਟਨੇ ਦੇ ਸਿੱਖ ਹੈ, ਪਟਨੇ ਸਾਹਿਬ ਦੇ, ਪਟਨਈਏ ਸਿੱਖ ਨੂੰ ਕਿਹਾ ਜਾਂਦਾ।
ਹੂੰ ਹੂੰ ਹੂੰ
ਤੇ ਫਿਰ ਜਦੋਂ ਮੈਂ ਬਾਅਦ ਵਿੱਚ ਮੇਰੀਆਂ ਜ਼ਿੰਮੇਵਾਰੀਆਂ ਵਧੀਆਂ, ਪੰਥਕ ਜ਼ਿੰਮੇਵਾਰੀਆਂ ਵਧੀਆਂ, ਤਾਂ ਉਹਨਾਂ ਦਾ ਨਾਲ ਨੇੜਤਾ ਦਾ ਸਬੱਬ ਬਣਿਆ।
ਹੂੰ ਹੂੰ ਜੀ।
ਤੇ ਫਿਰ ਉਸੇ ਤਹਿਤ ਜਦੋਂ ਉਹਨਾਂ ਦੇ ਵਿੱਚ ਅਸੀਂ ਗੁਰਮਤਿ ਕੈਂਪ ਲਾਉਣ ਲੱਗੇ, ਉਹਨਾਂ ਵਿੱਚ ਅਸੀਂ ਜਦੋਂ ਉਹਨਾਂ ਦੇ ਨਾਲ ਰਾਬਤਾ ਜਿਹੜਾ ਮੈਂ ਆਪਦਾ ਬਹੁਤ ਜ਼ਿਆਦਾ ਪੈਦਾ ਕੀਤਾ ਤੇ ਉਹਨਾਂ ਦੇ ਨਾਲ ਸੋਸ਼ਲ ਜਿਹੜੀ ਉਹਨਾਂ ਦੀ ਲਿਵਿੰਗ ਹੈਗੀ ਆ, ਉਹਨਾਂ ਦਾ ਧਾਰਮਿਕ ਜਿਹੜਾ ਤਰੀਕਾ ਹੈ, ਇਹ ਸਾਰੇ ਬਾਰੇ ਵੀ ਮੈਂ ਮੇਰਾ ਲਿਖਣ ਦੀ ਜਿਹੜੀ ਹੈ ਨਾ ਇੱਕ ਲਾਲਸਾ ਪੈਦਾ ਹੋਈ ਤੇ ਮੈਂ ਉਹ ਨੋਟ ਡਾਊਨ ਕਰਦਾ ਰਿਹਾ ਉਹਨਾਂ ਦੀ ਸੋਸ਼ਲ ਹਿਸਟਰੀ ਨੂੰ, ਉਹਨਾਂ ਦੇ ਬੈਕਗ੍ਰਾਉਂਡ ਨੂੰ, ਕਿਸ ਤਰੀਕੇ ਨਾਲ ਕੌਣ ਕਿਹੜੇ ਸਮੇਂ ਉਹ ਗੁਰੂ ਸਿੱਖੀ ਦੇ ਵਿੱਚ ਗੁਰੂ ਨਾਨਕ ਦੇ ਘਰ ਦੇ ਵਿੱਚ ਉਹ ਉਹਨਾਂ ਨੇ ਆਪਦਾ ਐਂਟਰੀ ਕੀਤੀ ਹੈ ਤੇ ਸਾਰਾ ਉਸ ਤਰੀਕੇ ਨਾਲ ਮੈਂ ਤਰਤੀਬਵਾਰ ਅੱਡ ਅੱਡ ਲੇਖ ਮੇਰੇ ਕਈ ਤਕਰੀਬਨ ਆਰਟੀਕਲ ਦੇ ਵਿੱਚ, ਰਿਸਰਚ ਪੇਪਰਾਂ ਵਿੱਚ ਬਹੁਤ ਹੀ ਜ਼ਿਆਦਾ ਫੇਮਸ ਵੀ ਹੋਏ ਆ ਤੇ ਉਹਨਾਂ ਬਾਰੇ ਮੈਂ ਲਿਖਦਾ ਰਿਹਾ।
ਹੂੰ ਹੂੰ ਜੀ। ਹੂੰ
ਤੇ ਉਸੇ ਤਰੀਕੇ ਉਸੇ ਲਾਈਨ ਦੇ ਜਾਂ ਉਸੇ ਤਰੀਕੇ ਨਾਲ ਅੱਗੇ ਵਧਦਾ ਵਧਦਾ ਮੈਂ ਇੱਕ ਕਿਤਾਬ ਦਾ ਰੂਪ ਜਿਹੜਾ ਹੈਗਾ ਅੱਜ ਇੱਕ ਮਤਲਬ ਜੋ ਸਾਕਾਰ ਹੋਇਆ।
ਜੀ। ਤੁਸੀਂ ਜਿਵੇਂ ਕਲਕੱਤਾ ਨਾਲ ਸੰਬੰਧ ਰੱਖਦੇ ਹੋ ਤੇ ਬੰਗਾਲੀ ਭਾਸ਼ਾ ਦਾ ਵੀ ਤੁਹਾਨੂੰ ਗਿਆਨ ਹੈ, ਤੇ ਤੁਸੀਂ ਜਿਹੜੇ ਅੰਗਰੇਜ਼ਾਂ ਦੇ ਦਸਤਾਵੇਜ਼ਾਂ ਦੀ ਗੱਲ ਕੀਤੀ ਸੀ ਆਪਣੇ ਜਦੋਂ ਤੁਸੀਂ ਵਿਚਾਰ ਸਾਂਝੇ ਕਰ ਰਹੇ ਸੀ, ਤਾਂ ਤੁਸੀਂ ਕੁਝ ਉਹਨਾਂ ਚੋਂ ਕੁਝ ਦਸਤਾਵੇਜ਼ ਸਾਂਝੇ ਕਰਨੇ ਹੋਣ ਜੋ ਹਾਲੇ ਤੱਕ ਇੱਥੋਂ ਦੇ ਸਿੱਖਾਂ ਨੂੰ ਉਹਨਾਂ ਵਿੱਚ ਲਿਖੀਆਂ ਗੱਲਾਂ ਜੋ ਅੰਗਰੇਜ਼ਾਂ ਨੇ ਸਿੱਖਾਂ ਬਾਰੇ ਲਿਖੀਆਂ ਤਾਂ ਨਹੀਂ ਜਾਣੂ ਹੈਗੇ ਉਹ?
ਦੇਖੋ ਜੀ, ਇਹ ਇੱਕ ਬਹੁਤ ਵੱਡਾ ਵਿਸ਼ਾ ਤੇ ਬਹੁਤ ਵੱਡੀ ਸਮੱਗਰੀ ਹੈ ਤੇ ਮੈਂ ਇਹਦੇ ਉੱਪਰ ਕੰਮ ਕਰ ਰਿਹਾ ਤੇ ਆਉਣ ਵਾਲਾ ਸਮੇਂ ਦੇ ਵਿੱਚ ਜਦ ਜਲਦੀ ਮੈਂ ਇਹ ਸਾਰੀ ਸੰਗਤ ਨਾਲ ਸਾਂਝੀ ਕਰਾਂਗਾ।
ਹੂੰ ਜੀ। ਹੂੰ ਹੂੰ ਜੀ ਜੀ। ਸਰ, ਜਿਹੜਾ ਬੰਗਾਲ ਦੇ ਸਿੱਖ ਨੇ ਆ ਹੋਰ punjab ਤੋਂ ਜਿਹੜੇ ਬਾਹਰਲੇ ਪ੍ਰਾਂਤਾਂ ਦੇ ਸਿੱਖ ਨੇ, ਤੁਸੀਂ ਕਿਉਂਕਿ ਇੱਥੇ ਵੀ ਵਿਚਰੇ ਹੋ punjab ਵਿੱਚ, ਤੁਸੀਂ ਇੱਥੋਂ ਦਾ ਤੁਹਾਡਾ ਮੂਲ ਹੈ ਪਰ ਤੁਸੀਂ ਬਾਹਰ ਰਹਿੰਦੇ ਹੋ, ਤਾਂ ਤੁਸੀਂ ਉਹਨਾਂ ਵਿੱਚ ਕੀ ਤੁਸੀਂ ਗੁਣ ਦੇਖੇ ਜਿਹੜੇ ਆਪਣੇ ਇੱਥੋਂ ਦੇ ਸਿੱਖਾਂ ਵਿੱਚ ਹੁਣ ਅਲੋਪ ਹੁੰਦੇ ਜਾ ਰਹੇ ਜਾਂ ਕੀ ਫਰਕ ਦਿਖਦਾ ਤੁਹਾਨੂੰ ਉੱਥੋਂ ਦੇ ਸਿੱਖਾਂ 'ਚ ਤੇ ਇੱਥੋਂ ਦੇ ਸਿੱਖਾਂ 'ਚ?
ਹਾਂਜੀ, ਦੇਖੋ, ਸਭ ਤੋਂ ਜ਼ਿਆਦਾ ਜਦੋਂ ਅਸੀਂ ਖਾਸ ਕਰ ਗੁਰਮਤਿ ਕੈਂਪ ਲਾਉਂਦੇ ਆ ਜਾਂ ਨੇੜਤਾ ਵਧਾਈ ਹੈ, ਉਹ ਬੱਚਿਆਂ ਦੇ ਵਿੱਚ ਜਿਹੜੀ ਉਹ ਉਹਨਾਂ ਦੀ ਮਾਤ ਭਾਸ਼ਾ ਪੰਜਾਬੀ ਨਹੀਂ ਹੈ, ਉਹਨਾਂ ਦੀ ਮਾਤ ਭਾਸ਼ਾ ਲੋਕਲ ਹੈ।
ਜੀ। ਹੂੰ ਹੂੰ
ਕਿਸੇ ਦੀ ਉਹ ਆਪਣੇ ਝਾਰਖੰਡ ਏਰੀਏ ਦੀ ਹੈ, ਕਿਸੇ ਦੀ ਭੋਜਪੁਰੀ, ਕਿਸੇ ਦੀ ਮਗਹੀ, ਕਿਸੇ ਦੀ ਮੈਥਲੀ, ਕਿ ਤੇ ਇਹ ਵੱਖ-ਵੱਖ ਭਾਸ਼ਾਵਾਂ।
ਹੂੰ ਹੂੰ ਹੂੰ
ਪਰ ਉਹ ਜਦੋਂ ਅਸੀਂ ਗੁਰਮਤਿ ਕਲਾਸ ਲੈਂਦੇ ਆ ਤੇ ਉਹ ਗੁਰਮੁਖੀ ਨੂੰ ਬਹੁਤ ਜਲਦੀ ਗ੍ਰੈਬ ਕਰਦੇ ਆ ਤੇ ਮੈਨੂੰ ਲੱਗਦਾ ਵੀ punjab ਵਾਲੇ ਬੱਚੇ ਵੀ ਉਨੀ ਜਲਦੀ ਗ੍ਰੈਬ ਨਹੀਂ ਕਰ ਸਕਣਗੇ।
ਹੂੰ
ਜਦਕਿ ਅੱਜ ਤਾਂ ਮੈਂ ਦੇਖ ਰਿਹਾ punjab ਦੇ ਵਿੱਚ ਜਿਹੜੀ ਇਹਨਾਂ ਦੇ punjab ਵਾਲੇ ਦੇ ਲੋਕਾਂ ਦੇ, ਆਮ ਲੋਕਾਂ ਦੀ ਮਦਰ ਟੰਗ, ਮਾਤ ਭਾਸ਼ਾ ਪੰਜਾਬੀ ਹੈ, ਪਰ ਉਹਦੇ ਬਾਵਜੂਦ ਵੀ ਉਹ ਪੰਜਾਬੀ ਵਿੱਚ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰਦੇ। ਉਹ ਪੰਜਾਬੀ ਦਾ, ਗੁਰਮੁਖੀ ਦਾ ਅੱਖਰੀ ਗਿਆਨ ਉਹਨਾਂ ਕੋਲ ਹੈ ਨਹੀਂ, ਤੇ ਉਸ ਤਰੀਕੇ ਨਾਲ ਉਹ ਕਾਫੀ ਜ਼ਿਆਦਾ ਮੈਂ ਉਹਨਾਂ ਨੂੰ ਕਾਫੀ ਚੰਗੇ ਸਮਝਦਾ ਹੈ ਵੀ ਉਹਨਾਂ ਦੀ ਜਿਹੜੀ ਲਾਲਸਾ ਹੈ ਤੇ ਉਹ ਪਿਆਸੇ ਹੈ। ਤੇ ਉੱਥੇ ਆਪਣਾ ਕੰਮ ਜਿਹੜਾ ਹੈਗਾ, ਮੈਂ ਤੁਹਾਡੇ channel ਰਾਹੀਂ ਵੀ ਕਹਿਣਾ ਚਾਹੂੰਗਾ ਵੀ ਜੇ ਵਾਕਈ ਤੁਸੀਂ ਕੋਈ ਕੰਮ ਕਰਨਾ ਤੇ ਉਹਨਾਂ ਉੱਪਰ ਕੰਮ ਕਰੋ, ਤੇ ਉਹ ਬਹੁਤ ਜ਼ਿਆਦਾ ਪਿਆਰੇ ਸਿੱਖ ਨੇ। ਤੇ ਬਾਕੀ ਜਿਹੜੇ ਇੱਥੇ ਵੀ ਬਿਹਾਰ ਦੇ ਲੋਕ ਵਸਦੇ ਨੇ, ਉਹਨਾਂ ਜਿਹੜੇ ਗੁਰਦੁਆਰਿਆਂ ਨਾਲ ਨਜ਼ਦੀਕੀ ਕਈਆਂ ਨੇ ਪੈਦਾ ਕਰ ਚੁੱਕੇ ਆ, ਗੁਰਦੁਆਰੇ ਆਉਣਾ ਜਾਣਾ ਕੋਈ ਸੇਵਾਦਾਰ ਦੇ ਰੂਪ 'ਚ ਜਾਂ ਗ੍ਰੰਥੀ ਸਾਹਿਬ ਦੇ ਰੂਪ 'ਚ ਹੈਗੇ ਹੀ ਹੈ, ਪਰ ਉਸ ਦੇ ਬਾਵਜੂਦ ਨਾਰਮਲ ਬਹੁਤ ਸਾਰੇ ਲੋਕ ਹੈ ਜਿਹੜੇ ਗੁਰਦੁਆਰੇ ਸਾਹਿਬ ਆਉਂਦੇ ਆ, ਉਹਨਾਂ ਦੀ ਆਸਥਾ ਵੀ ਹੈ, ਤੇ ਆਸਥਾ ਨੂੰ ਹੋਰ ਦ੍ਰਿੜਤਾ ਨਾਲ ਕਿਸ ਤਰੀਕੇ ਨਾਲ ਅਸੀਂ ਕਰੀਏ, ਇਹ ਸਾਡੀ ਜ਼ਿੰਮੇਵਾਰੀਆਂ ਬਣਦੀਆਂ।
ਹੂੰ ਜੀ ਹਾਂਜੀ ਸਰ, ਜੇ ਤੁਹਾਡੀ ਕਿਤਾਬ ਦੀ ਗੱਲ ਕਰੀਏ ਤਾਂ ਤੁਸੀਂ ਆਪਣੀ ਕਿਤਾਬ ਵਿੱਚ ਹੋਰ ਕਿਹੜੇ-ਕਿਹੜੇ ਮੁੱਦਿਆਂ ਨੂੰ ਛੋਹਿਆ ਤੇ ਕਿਸ-ਕਿਸ ਵਿਸ਼ੇ ਤੇ ਤੁਸੀਂ ਚਰਚਾ ਕਰਨੀ ਜ਼ਰੂਰੀ ਸਮਝੀ ਹੈ?
ਇਹ ਕਿਤਾਬ ਮੇਨਲੀ ਜਿਹੜੀ ਹੈ ਇਹਦਾ ਜ਼ਿਆਦਾ ਸੋਸ਼ਲੋਜੀ ਨਾਲ ਸੰਬੰਧ ਜ਼ਿਆਦਾ, ਇਹਦੇ ਵਿੱਚ ਸੋਸ਼ਲ ਹਿਸਟਰੀ ਦੀ ਗੱਲ ਬਹੁਤ ਜ਼ਿਆਦਾ ਕੀਤੀ ਗਈ ਹੈ।
ਜੀ। ਹੂੰ
ਇਹਦੇ ਵਿੱਚ ਵੱਖ-ਵੱਖ ਸਮਿਆਂ ਵਿੱਚ ਜਿਹੜੇ ਸਿੱਖ ਗੁਰੂ ਆਪਣੇ ਗੁਰੂ ਨਾਨਕ ਦੇ ਘਰ ਦੇ ਵਿੱਚ ਪ੍ਰਵੇਸ਼ ਕੀਤਾ ਜਿਨ੍ਹਾਂ ਨੇ, ਉਹ ਸਮੇਂ ਦੇ ਹਿਸਾਬ ਨਾਲ ਗੱਲ ਕੀਤੀ ਗਈ ਹੈ।
ਹੂੰ
ਉਹ ਗੁਰੂ ਕਾਲ ਦੇ ਵਿੱਚ ਜਾਂ ਗੁਰੂ ਕਾਲ ਤੋਂ ਬਾਅਦ ਸਿੱਖ ਬਣੇ, ਤੇ ਕੀ ਕੀ ਕਿਹਨੇ ਕਿੰਨਾ ਪ੍ਰਭਾਵਾਂ ਦੇ ਹੇਠ ਉਹ ਸਿੱਖ ਬਣੇ, ਤੇ ਕੀ ਕੀ ਉਹਨਾਂ ਦੇ ਕੰਮ ਕੀਤੇ, ਤੇ ਕਿੱਥੇ ਕਿੱਥੇ ਉਹ ਵਸਦੇ ਆ, ਤੇ ਉਹਨਾਂ ਦੀ ਅੱਜ ਦੀ ਪ੍ਰੈਜ਼ੈਂਟ ਸਿਚੁਏਸ਼ਨ ਕੀ ਹੈ, ਇਹ ਸਾਰਾ ਕੁਝ ਹੀ ਤਰਤੀਬਬਾਜ਼ ਤਰਤੀਬਬਾਜ਼ ਬਾਰੀ ਤੇ ਕ੍ਰੋਨੋਲੋਜੀਕਲੀ ਮੈਂ ਲਿਖਣ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ। ਜਿਵੇਂ ਸਮੇਂ-ਸਮੇਂ ਸਿਰ ਵੱਡੇ ਸਵਾਲ ਉੱਠਦੇ ਰਹੇ ਨੇ ਕਿ punjab ਵਿੱਚ ਸਿੱਖਾਂ ਦੀਆਂ ਸਿਰਮੌਰ ਸੰਸਥਾਵਾਂ ਨੇ ਤੇ ਕੰਮ ਵੀ ਹੋ ਰਹੇ ਨੇ, ਪਰ ਫਿਰ ਵੀ punjab ਵਿੱਚ ਇੰਨਾ ਪ੍ਰਸਾਰ ਜਾਂ ਪ੍ਰਚਾਰ ਨਹੀਂ ਹੋ ਪਾ ਰਿਹਾ ਤੇ ਲਗਾਤਾਰ ਨਿਘਾਰ ਵੱਲ ਜਾ ਰਹੇ ਆ, ਪਰ ਬਾਹਰ ਉਨੀਆਂ ਸੰਸਥਾਵਾਂ ਵੀ ਨਹੀਂ, ਓਨੇ ਐਫਰਟ ਵੀ ਨਹੀਂ ਹੋ ਪਾ ਰਹੇ, ਪਰ ਫਿਰ ਵੀ ਉਹ ਲੋਕ ਜੁੜੇ ਹੋਏ ਨੇ। ਤੇ ਤੁਸੀਂ punjab 'ਚ ਕਮੀ ਕੀ ਦੇਖ ਰਹੇ ਹੋ ਸਭ ਤੋਂ ਬੜੀ?
ਕਮੀ ਤਾਂ ਬਹੁਤ ਹੈ। ਕਮੀ ਦਾ ਕਾਰਨ ਕੀ ਆ, ਅਸੀਂ ਲੋਕ ਸਿਰਫ ਤੇ ਸਿਰਫ ਸੋਸ਼ਲ media ਵਿੱਚ ਫੋਟੋਆਂ ਪਾਉਣ ਜੋਗੇ ਰਹਿ ਗਏ ਆ, ਤੇ ਕੰਮ ਅਸੀਂ ਕਰਦੇ ਆ ਇੱਕ ਪੈਸੇ ਦਾ ਨਹੀਂ, ਫੋਟੋ ਫੋਟੋ ਪਾਉਂਦੇ ਜਿਵੇਂ ਅਸੀਂ ਬਹੁਤ ਵੱਡੇ ਕਾਰਨਾਮੇ ਮੱਲਾਂ ਮਾਰ ਲਈਆਂ।
ਹੂੰ ਹੂੰ
ਜਿਹੜਾ ਸਾਨੂੰ ਬਣਨਾ ਪੈਣਾ ਗੁਰੂ ਨਾਨਕ ਦੇ ਘਰ ਦਾ ਸੱਚਾ ਮਿਸ਼ਨਰੀ।
ਹੂੰ
ਮਿਸ਼ਨਰੀ ਦਾ ਅਰਥ ਇਹ ਨਹੀਂ ਹੈ ਵੀ ਜਿਹੜਾ ਕਿਸੇ ਕਾਲਜ ਤੋਂ ਪੜ੍ਹ ਕੇ ਆਇਆ ਮਿਸ਼ਨਰੀ ਹੁੰਦਾ।
ਹੂੰ
ਮਿਸ਼ਨਰੀ ਜਿਹੜਾ ਸਮਰਪਿਤ ਸੇਵਾਦਾਰ ਬਣਨਾ ਪਊਗਾ।
ਜੀ।
ਜਿਹੜੇ ਅਕਾਲੀ ਕੌਰ ਸਿੰਘ ਵਰਗੇ ਸੀਗੇ, ਜਿਨ੍ਹਾਂ ਨੇ ਕੰਮ ਕੀਤਾ। ਅੱਗੇ ਇਹ ਨਹੀਂ ਹੈ, ਇੱਥੇ ਬਹੁਤ ਕੰਮ ਹੋਏ ਆ, ਪਰ ਉਹ ਉਹਨੂੰ ਚਲਾਇਮਾਨਤਾ ਉਹਨੂੰ ਜਾਰੀ ਨਹੀਂ ਰੱਖ ਸਕੇ। ਆਪਾਂ ਅੱਜ ਲੈਕ ਕਰ ਰਹੇ ਹਾਂ, ਸਿਵਾਏ ਇੱਕ ਦੂਜੇ ਦੇ ਟੰਗਾਂ ਖਿੱਚਣ ਦੇ, ਸਿਵਾਏ ਇੱਕ ਦੂਜੇ ਨਾਲ ਝਗੜਾ ਕਰਨ ਦੇ ਤੇ ਨਿੱਕੀ ਨਿੱਕੀ ਗੱਲਾਂ ਪਿੱਛੇ ਲੜਾਈਆਂ ਕਰਨ ਦੇ। ਅਸੀਂ ਇੱਕ ਬਰੋਡ, ਸਾਡਾ ਸਿੱਖੀ ਦਾ ਘਰ ਬਹੁਤ ਵੱਡਾ ਹੈ ਤੇ ਉਹਨੂੰ ਬਰੋਡਲੀ ਅਸੀਂ ਸੋਚੀਏ ਤਾਂ ਹੀ ਅਸੀਂ ਕਾਮਯਾਬ ਹੋ ਸਕਾਂਗੇ।
ਜੀ, ਸੋ ਅਖੀਰ ਵਿੱਚ ਤੁਸੀਂ punjab ਵਿੱਚ ਵਸਦੇ ਸਿੱਖਾਂ ਨੂੰ ਜਾਂ ਸਮੂਹ ਨਿਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰੇ ਸਿੱਖਾਂ ਨੂੰ, ਚਾਹੇ ਉਹ punjab ਵਸਦੇ ਹੋਣ, ਚਾਹੇ ਦੁਨੀਆ 'ਚ ਹਰ ਕੋਨੇ 'ਚ ਵਸਦੇ ਹੋਣ, ਵੀ ਸਾਡਾ ਗੁਰੂ ਨਾਨਕ ਦਾ ਘਰ ਬਹੁਤ ਵੱਡਾ ਹੈ।
ਜੀ
ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਸਾਰੀ ਦੁਨੀਆ ਲਈ ਸੀਗਾ, ਕੋਈ ਇੱਕ ਖਿੱਤੇ ਲਈ ਨਹੀਂ, ਕੋਈ ਇੱਕ ਰੇਸ ਲਈ ਨਹੀਂ ਹੈ। ਤੇ ਇਸ ਕਰਕੇ ਆਪਾਂ ਮਿਲ ਕੇ ਆਓ, ਗੁਰੂ ਨਾਨਕ ਦਾ ਪ੍ਰਚਾਰ ਕਰੀਏ। ਸੇ ਜੇ ਕੋਈ ਸਿੰਘ ਸਜੂ, ਆਪਦੇ ਆਪ ਸਜੂਗਾ। ਅਸੀਂ ਬਹੁਤ ਜ਼ਿਆਦਾ ਮਰਜ਼ਾਦਾ ਤੇ ਫਲਾਨੀਆਂ ਜਿਹੜੀਆਂ ਆਪਣੀਆਂ ਲਾਈਨਾਂ ਡਰਾਅ ਕਰ ਰਹੇ ਹਾਂ, ਇਹ ਲਾਈਨਾਂ ਤੋਂ ਹਟੋ ਤੇ ਆਪਾਂ ਖੁੱਲ੍ਹਾਪਣ ਰੱਖੋ ਤੇ ਸਿੱਖੀ ਦਾ ਪ੍ਰਚਾਰ ਕਰੋ। ਤੇ ਜਿਹੜੀ ਮਰਜ਼ਾਦਾ ਉਹ ਜਦੋਂ ਸਿੱਖ ਆਪਾਂ ਜਪਜੀ ਸਾਹਿਬ ਦਾ ਲੋਕਾਂ ਨਾਲ ਚਰਚਾ ਕਰਾਂਗੇ, ਆਪਸ ਵਿੱਚ ਜਪਜੀ ਸਾਹਿਬ ਦੀ ਵਿਚਾਰ ਵਟਾਂਦਰਾ ਕਰਾਂਗੇ, ਗੁਰਬਾਣੀ ਦੀ ਵਿਚਾਰ ਵਟਾਂਦਰਾ ਕਰਾਂਗੇ, ਹੋ ਸਕਦਾ ਉਸ ਅਸੀਂ ਜਿਹੜੇ ਸੋ ਕਾਲਡ ਅਸੀਂ ਠੇਕੇਦਾਰ ਬਣੇ ਆ ਸਿੱਖਾਂ ਦੇ, ਸਾਤੋਂ ਵੀ ਵੱਧ ਉਹ ਸਿੱਖੀ ਦੀ ਸਿੱਖਾਂ ਦਾ ਸਿੱਖੀ ਦਾ ਗਿਆਨ ਉਹਨਾਂ ਵਿੱਚ ਆ ਸਕਦਾ।
ਜੀ, ਸਾਡੇ ਨਾਲ ਆਪਣੇ ਕੀਮਤੀ ਵਿਚਾਰ ਸਾਂਝੇ ਕਰਨ ਲਈ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਨਾਲ ਜੀ ਉੱਘੇ ਲੇਖਕ Jagmohan Singh Gill ਜੀ, ਜਿਨ੍ਹਾਂ ਨੇ ਆਪਣੀ ਨਵੀਂ ਕਿਤਾਬ ਹਾਲ ਹੀ ਵਿੱਚ ਪਬਲਿਸ਼ ਕੀਤੀ ਹੈ ਤੇ ਜਿਨ੍ਹਾਂ ਵਿੱਚ ਉਹਨਾਂ ਨੇ ਬਾਹਰ ਰਹਿੰਦੇ ਸਿੱਖਾਂ ਬਾਰੇ ਬਹੁਤ ਵਿਚਾਰ, ਬਹੁਤ ਡੂੰਘਾਈ ਨਾਲ ਰਿਸਰਚ ਕਰਕੇ ਆਪਣੀ ਕਿਤਾਬ ਵਿੱਚ ਉਸ ਨੂੰ ਛਾਪਿਆ ਹੈ।
ਬਲਵਿੰਦਰ ਸਿੰਘ ਗਿੱਲ। ਮੈਂ ਟ੍ਰਿਬਿਊਨ ਸੀਗਾ ਪਹਿਲਾਂ,
ਤੇ ਇਸ ਤਰ੍ਹਾਂ ਦੀ ਹੋਰ interview
ਹਾਂਜੀ
ਪ੍ਰਿੰਸੀਪਲ ਕੋਪਾਂ ਸੀ, ਉੱਥੋਂ ਰਿਟਾਇਰ ਹਾਂ।
ਦੇਖਣ ਦੇ ਲਈ ਜੁੜੇ ਰਹੋ Singh Sabha TV ਨਾਲ। ਮੈਂ ਤੁਹਾਡੇ ਨਾਲ ਸੰਦੀਪ ਸਿੰਘ।
ਅੱਛਾ ਜੀ।